ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਆ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਾਸਮੀਨ ਦੇ ਉੱਤੇ, ਜੋ ਕਿ ਪਖੰਡ ਇੰਨਾ ਕਰਦੇ ਆ ਨਾ ਦੋਏ ਤੀਵੀਂ ਆਦਮੀ, ਨੌਟੰਕੀ ਬਾਜ਼ ਪੂਰੇ, ਡਰਾਮਾ ਕਰੇਟ ਪੂਰੇ। ਮੈਂ ਕਹਿੰਦੀ ਹਾਂ ਜੀ ਕੋਈ ਨਾ ਛੱਡਿਆ ਨਹੀਂ ਉਹਨਾਂ ਨੂੰ।
ਭਰ ਕੇ ਲਿਆਂਦੇ ਆ ਕਿਸੇ ਸਮਾਨ ਸਮਾਨ ਦੀ।
ਉਰੇ ਬੈਠੋ, ਉਰੇ ਬੈਠੋ, ਫਰੇਮ 'ਚ ਵੀ ਆਵੋ ਤੁਸੀਂ।
ਹੂੰ।
ਹੂੰ ਸਮਾਨ।
ਫਰੇਮ ਚ ਆ ਜਾ। ਹਾਂ।
ਹੁਣ ਦੇਖੋ, ਮੰਡੀ ਦੇ ਵਿੱਚੋਂ ਸਬਜ਼ੀ ਲੈ ਕੇ ਆਇਆ, ਉੱਥੇ ਆਪ ਖੁਦ ਫੋਨ ਕਰਕੇ ਕਹਿੰਦਾ ਵੀ ਘਰੋਂ ਫੋਨ ਆਇਆ, ਸਾਗ ਲਿਆ। ਠੀਕ ਆ, ਮੈਂ ਆਪਣੇ ਦੋਜੀ ਵਾਲੇ ਡਰਮ ਭਰੀ ਜਾਂਦਾ ਭਰੀ ਜਾਂਦਾ ਸਬਜ਼ੀਆਂ ਦੇ ਨਾਲ। ਹੁਣ ਜਦੋਂ ਘਰ ਗਿਆ, ਉਹਨਾਂ ਨੂੰ ਬਿਠਾ ਲਿਆ ਉੱਥੇ ਆਪਣੇ ਫਰਸ਼ ਤੇ ਥੱਲੇ। ਉਹਨਾਂ ਨੂੰ ਕਹਿੰਦਾ ਇਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਮੈਂ ਕੀ ਲੈ ਕੇ ਆਇਆ ਕੀ ਨਹੀਂ, ਦੇਖੋ ਗੈਸ ਕਰੋ ਵੀ ਇਹਦੇ ਵਿੱਚ ਕੀ ਆ। ਉਹਨਾਂ ਨੂੰ ਪਤਾ ਹੀ ਨਹੀਂ ਵੀ ਤੇਰੇ ਦੋਜੀ ਵਾਲੇ ਡਰਮਾਂ ਦੇ ਵਿੱਚ ਕੀ ਆ। ਨਾ ਵੀ ਉਹ ਲਿਸਟ ਚੱਕ ਕੇ ਕਾਹਤੇ ਬੈਠੀਆਂ ਦੋਏ ਜਾਣੀਆਂ। ਉਹ ਤਾਂ ਕਹਿੰਦੀਆਂ ਅਸੀਂ ਤੇਰੇ ਤੋਂ ਪਹਿਲਾਂ ਲਿਸਟ ਚੱਕ ਕੇ ਬੈਠੀਆਂ ਵੀ ਤੈਨੂੰ ਸਮਾਨ ਸਾਰਾ ਲਿਖਾਇਆ ਲਿਖਾਇਆ ਸੀਗਾ ਸਬਜ਼ੀ ਦਾ, ਵੱਢ ਲਿਆਈ ਕੱਦੂ, ਕਰੇਲੇ, ਮਿਰਚਾਂ ਮੁਰਚਾਂ ਜੋ ਵੀ ਸੀਗਾ। ਤੂੰ ਕਹਿੰਦਾ ਵੀ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ, ਇਹਨਾਂ ਨੂੰ ਤਾਂ ਐਂ ਭੁਲੇਖਾ ਪੈ ਗਿਆ ਜਿਵੇਂ ਕਿਤੇ ਮੈਂ ਦੁੱਧ ਮੋੜ ਲਿਆ ਆ। ਉਹ ਕਹਿੰਦੀਆਂ ਇੰਨਾ ਦੁੱਧ ਮੋੜ ਲਿਆ ਆ। ਐਵੇਂ ਨਾ ਲੋਕਾਂ ਦਾ ਕਮਲੇ ਖਿੱਚਿਆ ਕਰੋ ਤੁਸੀਂ। ਅੱਛਾ, ਜਨਤਾ ਜਿਹੜੀ ਬੈਠੀ ਆ ਨਾ ਦੇਖਦੀ ਆ ਤੁਹਾਨੂੰ, ਬੇਵਕੂਫ ਨਹੀਂ ਹੈਗੀ। ਡਰਾਮਿਆਂ ਬਾਜ਼ ਜਿਹਾ ਉਹੀ ਬਲੌਗ ਖਿੱਚਣਾ ਹੁੰਦਾ ਤੁਸੀਂ ਇੱਦਾਂ ਦੀਆਂ ਜੱਬਲੀਆਂ ਮਾਰ ਮਾਰ ਕੇ। ਉਹ ਬਿਠਾਲੀ ਗੱਭੇ ਐਨ ਮੂਰਤੀ ਚੌਂਕੜੀ ਮਾਰ ਕੇ, ਰਾਣੀ ਸੁੰਦਰਾ।
ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਜਮਾ ਨਹੀਂ ਫੀਲ ਹੁੰਦਾ ਦੀਦੀ, ਕਿੰਨੇ ਦਿਨਾਂ ਦੇ ਕਹਿੰਦੇ ਆ ਵੀ phone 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 phone.
ਕਿਆ ਫੀਲ ਹੁੰਦਾ ਜੀ? ਬਾਈ ਜੀ ਦੇਖੋ।
ਲੈ ਜੀ, ਹੁਣ ਦੇਖ ਲਓ ਜਠਾਣੀ ਨੂੰ ਕਿੰਨਾ ਟਾਈਮ ਹੋ ਗਿਆ ਇਹਨਾਂ ਤੋਂ ਫੋਨ ਮੰਗਦਿਆਂ ਨੂੰ। ਪਹਿਲਾਂ ਤਾਂ ਮੈਂ ਸੋਚਿਆ ਵੀ ਜਿਹੜਾ ਨਾਲ ਇਹਦੇ ਬਲੌਗ ਬਣਾਉਂਦੀ ਆ ਵੀ ਉਹਦੇ ਕਰਕੇ ਕਹਿੰਦੀ ਹੁਣ ਵੀ ਤੁਹਾਡੇ ਨਾਲ ਮੈਂ ਕੈਮਰਾਮੈਨ ਬਣੀ ਹਾਂ, ਮੈਨੂੰ ਫੋਨ ਲੈ ਕੇ ਦਿਓ। ਪਰ ਨਹੀਂ, ਉਹਨੇ ਵਿਚਾਰੀ ਨੇ ਖੁਦ ਇਹਨੂੰ ਦਸ ਹਜ਼ਾਰ ਰੁਪਈਆ ਜੋੜ ਕੇ ਦਿੱਤਾ ਫੋਨ ਲੈਣ ਵਾਸਤੇ। ਹੁਣ ਤਾਂ ਹੀ ਤਾਂ ਕਹਿੰਦੀ ਆ ਵੀ ਫੋਨ ਨਹੀਂ ਲੈ ਕੇ ਦਿੱਤਾ। ਕਹਿੰਦੀ ਤੈਨੂੰ, ਉਹ ਕਹਿੰਦੀ ਸੰਗ ਨਹੀਂ ਲੱਗਦੀ ਤੈਨੂੰ? ਉਹ ਕਹਿੰਦੀ ਨਹੀਂ, ਸ਼ਰਮ ਕਹਿ ਵੀ ਇਹਨੂੰ ਸ਼ਰਮ ਨਹੀਂ ਆਉਂਦੀ, ਮੇਰਾ ਫੋਨ ਦੇ ਪੈਸੇ ਖਾ ਗਿਆ। ਉਹ ਮੋਰੇ ਉਹ ਕੀ ਕਹਿੰਦਾ, ਇੱਕ ਤਾਂ ਮੈਂ ਟਰੈਕਟਰ ਖਲਾਇਆ ਆ, ਇੱਕ ਮੇਰੀ ਜੀਰੀ ਆਂਦੇ ਹੋਏ। ਮੇਰੇ ਪਰਮਾਤਮਾ, ਇਹਦੀ ਜੀਰੀ ਨਹੀਂ ਮੁੱਕਦੀ। ਜੀਰੀ ਜੀਰੀ ਕਰਦਾ ਰਹਿਣਾ, ਰਸੋਈ ਬਣਾਉਣੀ ਹੋਵੇ ਤਾਂ ਤੇਰੀ ਜੀਰੀ, ਉਹਨੂੰ ਚਤਰੋਂ ਨੂੰ ਹਾਰ ਲੈ ਕੇ ਦੇਣਾ ਹੋਵੇ ਤਾਂ ਤੇਰੀ ਜੀਰੀ। ਉਹ ਤੇਰੀ ਜੀਰੀ ਦੇ ਉੱਤੇ ਕਿੰਨੇ ਕੁ ਵਾਅਦੇ ਲਵਾਣੇ ਆ ਤੈਂ, ਇਹੀ ਨਹੀਂ ਲੋਟ ਆਂਦੀ। ਕਾਹਨੂੰ ਲੋਕਾਂ ਦੇ ਲੱਗੇ ਹੋਆ ਫੁੱਦੂ ਖਿੱਚਣ ਤੁਸੀਂ।
ਤੁਹਾਨੂੰ ਮੈਂ ਹੁਣ ਸੱਚੀ ਗੱਲ ਵੀ ਦੱਸ ਦਵਾਂ, ਮੈਂ ਮਾਲਾ ਨੂੰ ਚੱਲ ਜਾਣਾ, ਪਿੱਛੇ ਤੇ ਪੰਜੀਰੀ ਬਣਾਉਣੀ ਆ, ਹੋਰ ਕੁਝ ਕਰਨਾ। ਦੀਦੀ ਕਹਿੰਦੇ ਮੈਂ
ਜੀ ਹੁਣ ਇਹ ਵੀ ਕਰਤਾ ਪਤਾ ਵੇ ਫੋਨ ਨੂੰ ਦੋਏ ਜਾਣੀਆਂ ਕਾਹਤੇ ਜ਼ੋਰ ਪਾਉਂਦੀਆਂ ਆ। ਕਹਿੰਦੀ ਮੈਂ ਤਾਂ ਕਹਿਣਾ ਚਾਹੁੰਦੀ ਆ, ਫੋਨ ਤਾਂ ਜ਼ਰੂਰੀ ਆ ਵੀ ਜਦੋਂ ਮੈਂ ਮਾਲਾਂ ਚੱਲ ਜਾਣਾ ਆ ਨਾ, ਤਾਂ ਕਰਕੇ ਮਗਰੋਂ ਇਹ ਸ਼ੂਟ ਕਰ ਲੂਗੀ ਜੀ, ਆਹ ਪੰਜੀਰੀ ਪੰਜੂਰੀ ਲਾਈ ਸ਼ੂਟ ਕਰ ਲੂਗੀ, ਤਾਂ ਕਰਕੇ ਵੀ ਲੈ ਕੇ ਦੋ। ਇਹਦੇ ਵਿੱਚ ਵੀ ਆਪਣਾ ਇਹ ਫਾਇਦਾ ਲੱਭਦੀ ਆ ਵੀ ਉਹਨੂੰ ਫੋਨ ਕਾਹਤੇ ਲੈ ਕੇ ਦੇਣਾ। ਹਜੇ ਜਦੋਂ ਪਰਸੋਂ ਉਹ ਗੱਡੀ ਧਵਾ ਕੇ ਲੈ ਕੇ ਉਦਣ ਜਦੋਂ ਰਸੋਈ ਦੀ ਗੱਲ ਚੱਲਦੀ ਸੀ, ਉਦਣ ਕਹਿੰਦੀ ਮੈਨੂੰ ਪਹਿਲਾਂ ਮੈਨੂੰ ਫੋਨ ਲੈ ਕੇ ਦੋ। ਜਠਾਣੀ ਕਹਿੰਦੀ, ਆਪ ਕਹਿੰਦੀ ਬਹਿ ਜਾ ਆਰਾਮ ਨਾਲ ਟਿੱਕੇ। ਮੈਨੂੰ ਤਾਂ ਇਹੀ ਲੱਗਾ ਵੀ ਉਹਦੇ ਬੁੱਲਾਂ ਦੇ ਤਾਂ ਹਿੱਲਣ ਤੋਂ ਵੀ ਬਹਿ ਜਾ ਆਰਾਮ ਨਾਲ ਟਿੱਕੇ, ਇਹੀ ਕਹਿ ਸਕਦੀ ਆ, ਹੋਰ ਕੀ ਕਹਿੰਦੀ ਹੋਣੀ ਆ। ਉਹ ਵੀ ਜਦੇ ਚੁੱਪ ਕਰ ਗਈ। ਹੁਣ ਇਹਨੂੰ ਪਤਾ ਵੀ ਮੈਂ ਮਾਲਾ ਜਾਣਾ ਆ, ਦੋਜੀ ਉਹਨਾਂ ਨੇ ਆਪਣਾ ਦੁੱਧ ਪਵਾਉਣ ਜਾਇਆ ਕਰਨਾ, ਪਾਣ ਜਾਇਆ ਕਰਨਾ ਕਿਤੇ ਕਿਤੇ, ਤਾਂ ਕਰਕੇ ਕਹਿੰਦੀ ਵੀ ਫੋਨ ਹੁਣ ਇਹਨੂੰ ਲੈ ਦਿਓ, ਇਹਦੇ ਵਿੱਚ ਸਾਡਾ ਹੀ ਫਾਇਦਾ ਆ ਵੀ ਵੀਡੀਓ ਬਣਾ ਬਣਾ ਭੇਜਿਆ ਕਰੇ ਇਹ ਉਹਨੂੰ ਵੀ ਮਗਰੋਂ ਕੀ ਹੋ ਰਿਹਾ ਆ ਚਤਰੋ ਦੇ ਵਿਦਿਆ ਹੋਣ ਤੋਂ ਬਾਅਦ ਚ। ਦੇਖ ਲਓ ਤੁਸੀਂ ਵੀ ਦੁਨੀਆ ਮਤਲਬੀ ਪ੍ਰਸਤ।
ਲਾ ਲਈਏ ਨਾ ਮਹੀਨੇ ਦਾ, ਮੈਨੂੰ ਦਸ ਹਜ਼ਾਰ ਲੈ ਤਾਂ ਦੀਦੀ ਨੂੰ ਦਸ ਹਜ਼ਾਰ ਲੈ ਤਾਂ ਦੇਖਿਓ।
ਮੈਂ ਤਾਂ ਕੈਮਰਾਮੈਨ ਵੀ ਆ, ਵੀਡੀਓ ਵੀ ਬਣਵਾਉਂਦੀ ਆ, ਵੀਡੀਓ ਚ ਆਉਂਦੀ ਆ ਮੇਰੇ।
ਲੈ ਆਪਦਾ।
ਲੈ।
ਉਹ ਜੀ ਲੱਗ ਗਈ ਇਹਨਾਂ ਦੀ ਫਸਣ ਝਾਪਟ। ਹੁਣ ਗੱਲਾਂ ਹੋਣ ਲੱਗ ਗਈਆਂ। ਇਹ ਕੁਝ ਨਹੀਂ ਹੈਗਾ, ਸਿਰਫ ਇੱਕ ਗੱਲਾਂ ਖਿੱਚਦੇ ਆ। ਬਲੌਗ ਪੂਰਾ ਕਰ ਲਏ, ਕਿਉਂਕਿ ਅੱਜ ਇਹਨਾਂ ਦੇ ਬਲੌਗ ਦੇ ਵਿੱਚ ਕੁਝ ਹੈ ਹੀ ਨਹੀਂ ਕੱਢਣ ਪਾਉਣ ਨੂੰ, ਤਾਂ ਕਰਕੇ ਬੈਠੀਆਂ ਜੱਬਲੀਆਂ ਮਾਰੀ ਜਾਂਦੀਆਂ ਆ। ਕਹਿੰਦੀ ਆ ਆਹ ਜਾਸਮੀਨ, ਕਹਿੰਦੀ ਦਸ ਹਜ਼ਾਰ ਮੈਨੂੰ ਦਿਆ ਕਰ ਮਹੀਨੇ ਦਾ ਵੀਡੀਓ ਦਾ। ਉਹ ਦੂਜੀ ਕਹਿੰਦੀ ਮੈਂ ਕੈਮਰਾਮੈਨ ਆ, ਮੈਨੂੰ ਦਸ ਹਜ਼ਾਰ ਦਿਆ ਕਰ। ਆਪ ਕਹਿੰਦੀ ਕੀ ਗੱਲ ਮੈਂ ਵੀਡੀਓ ਨਹੀਂ ਐਡਿਟ ਕਰਦੀ? ਉਹ ਕਹਿੰਦੀ ਕੀ ਗੱਲ ਮੈਂ ਕੈਮਰਾ ਨਹੀਂ ਫੜਦੀ? ਦੇਖ ਲਓ ਤੁਸੀਂ ਗੱਲ, ਇਹਦੇ ਵਿੱਚੋਂ ਕੋਈ ਮਤਲਬ ਨਿਕਲਿਆ? ਕੁਛ ਨਹੀਂ ਨਿਕਲਿਆ। ਤੇਰੇ ਤੇਰੇ ਇਹਦਾ ਚੈਨਲ ਦੇ ਤਾਂ ਪੈਸੇ ਤੇਰੇ ਕੋਲ ਆਉਂਦੇ ਆ, ਤੂੰ ਕਿਸੇ ਨੂੰ ਕਿੰਨਾ ਕੁ ਦਿੰਨੀ ਆ? ਤੂੰ ਆਪਣੀ ਜਠਾਣੀ ਨੂੰ ਵੀ ਨਹੀਂ ਲੱਗਦਾ ਦਿੰਦੀ ਹੋਊਗੀ, ਜਿਹੜੀ ਆਪਣੀ ਸੱਸ ਨੂੰ ਬਿਠਾ ਲੈਂਦੀ ਆ ਉਹਨੂੰ ਦਿੰਨੀ ਆ ਪੈਸੇ? ਸੱਸ ਨੂੰ ਦਿੰਨੀ ਆ ਪੈਸੇ? ਨਹੀਂ ਲੱਗਦਾ ਨਹੀਂ ਹੈਗਾ। ਕਿਉਂ? ਕਿਉਂਕਿ ਤੁਹਾਡੇ ਆਪ ਬਲੌਗਾਂ ਦੇ ਵਿੱਚੋਂ ਪਤਾ ਲੱਗਦਾ ਵੀ ਤੇਰੀ ਜੇਬ ਦੇ ਵਿੱਚ ਆਪਣੇ ਪੈਸੇ ਤੇਰੇ ਰਹਿੰਦੇ ਆ, ਜਾਣੀ ਜਿਹੜੇ ਤੇਰੇ ਚੈਨਲ ਦੇ ਪੈਸੇ ਆ ਉਹ ਤੂੰ ਆਪਣੇ ਕੋਲ ਰੱਖਦੀ ਆ, ਤੂੰ ਰੁਪਈਆ ਨਹੀਂ ਕਿਸੇ ਨੂੰ ਦਿੰਦੀ। ਉਦਣ ਜਿੱਦਣ ਚੱਪਲਾਂ ਆਈਆਂ ਸੀਗੀਆਂ, ਮੰਗਾਈਆਂ ਸੀਗੀਆਂ, ਤੇ ਉਦਣ ਕਹੇ ਮੈਂ ਤਾਂ ਲੱਗੀ ਸੀ ਇਹਨੂੰ ਆਪਣੇ ਕੋਲੋਂ ਦੇਣ, ਪਰ ਨਹੀਂ, ਇਹਨੇ ਆਪਣੇ ਕੋਲੋਂ ਹੀ ਖਰਚ ਲਏ ਪੈਸੇ। ਦਾ ਮਤਲਬ ਕਹਿਣ ਦਾ ਮਤਲਬ ਤੁਹਾਡੇ ਘਰ ਦੇ ਵਿੱਚ ਇੱਕ ਮੁੱਠ ਨਹੀਂ ਹੈਗੀ, ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਜੇਬਾਂ ਆ। ਦਰਸ਼ਾਨੇ ਤੁਸੀਂ ਐਦਾਂ ਵੀ ਅਸੀਂ ਜੁਆਇੰਟ ਫੈਮਿਲੀ ਆ ਸਾਡੀ, ਵੀ ਅਸੀਂ ਇਕੱਠੇ ਹੀ ਰਹਿੰਦੇ ਆ। ਗਲਤ ਗੱਲ ਆ। ਹੁਣ ਜਿਹੜੇ ਤੂੰ ਆਹ ਪੈਸੇ ਮੰਗਦੀ ਆ, ਤੂੰ ਆਪ ਖੁਦ ਦਿੰਨੀ ਆ?
ਉਹਨੂੰ ਜਾਸਮੀਨ ਨੂੰ। ਗੱਲਾਂ ਮਾਰ ਕੇ ਦਾਦੀ ਉਹੀ ਨਾ। ਅੱਛਾ, ਲੋਕਾਂ ਦਾ ਕਮਲ ਘੋਟਿਆ ਕਰੋ ਬੈਠ ਕੇ, ਗਲਤ ਗੱਲ ਰਾਜੇ ਇਹਨਾਂ ਲਾਈ। ਉਹੀ ਨਾ ਫੁੱਦੂ ਖਿੱਚਿਆ ਕਰੋ ਲੋਕਾਂ ਦਾ ਵੀ ਪਤਾ ਨਹੀਂ ਤੁਸੀਂ ਉਹ ਬਾਹਲੇ ਸਿਆਣੇ ਆ। ਸਾਰਾ ਦੀਂਦਾ ਵੇ ਇਹ ਸਾਰਾ ਜਾਣ ਬੁੱਝ ਕੇ ਤੁਸੀਂ ਗੱਲਾਂ ਖਿੱਚਣ ਲੱਗੇ ਹੋ ਆ ਕਿ ਸਾਡਾ ਬਲੌਗ ਪੂਰਾ ਹੋ ਜਾਵੇ, ਵੀ ਅੱਜ ਕੁਝ ਹੈ ਹੀ ਨਹੀਂ। ਨਾ ਤਾਂ ਜਨੂਰ ਨੇ ਸਤਿ ਸ੍ਰੀ ਅਕਾਲ ਬੁਲਾਈ ਆ, ਨਾ ਮਾਤਾ ਸ਼੍ਰੀ ਨੇ ਅੱਜ ਸਤਿ ਸ੍ਰੀ ਅਕਾਲ ਬੁਲਾਈ ਆ। ਐਦਾਂ ਹੀ ਸਹੀ ਤੁਹਾਡੇ ਤਿੰਨਾਂ ਦਾ ਅੱਜ ਬਲੌਗ ਕਰਦੀਆਂ ਕਿ ਫਿਰਦੀਆਂ।
ਹਟਿਆ ਜੀ ਰੋਟੀ, ਤਾਂ ਕਰਕੇ ਕੈਮਰੇ ਵਿੱਚ ਹਜੇ ਨਹੀਂ ਆਏ।
ਹੌਲੀ ਹੌਲੀ ਕਰਦਾ ਭਗਾ ਕੇ ਆਉਂਗੇ।
ਹੁਣ ਡਿਊਟੀ ਮਾੜੀ ਜੀ ਪਾਪਾ ਜੀ।
ਤੇ
ਦੇਖ ਲਓ ਜੀ, ਹੁਣ ਕਹਿੰਦਾ ਮੰਮੀ ਤਾਂ ਨਹੀਂ ਆਈ, ਮੰਮੀ ਨੇ ਰੋਟੀ ਖਾਧੀ ਆ। ਸਿੱਧਾ ਕਹੋ ਕੋਈ ਨਾ ਕੋਈ ਗੱਲਬਾਤ ਹੋਈ ਹੈ ਤੁਹਾਡੇ ਘਰ ਦੇ ਵਿੱਚ। ਰੋਟੀ ਖਾਧੀ ਦਾ ਕੀ ਮਤਲਬ ਵੇ ਮੰਮੀ ਤਾਂ ਨਹੀਂ ਬਲੌਗ ਵਿੱਚ ਆਈ, ਵੇ ਰੋਟੀ ਖਾਧੀ ਆ। ਅੱਗੇ ਤਾਂ ਬੜੀ ਸੋਹਣਾ ਨਾਲ ਸਾਰਿਆਂ ਦੇ ਸੱਜ ਕੇ ਬਹਿ ਜਾਂਦੀ ਆ, ਅੱਜ ਕਾਹਤੇ ਨਹੀਂ? ਕੀ ਗੱਲ, ਅੱਗੇ ਵਰਤ ਰੱਖਦੀ ਸੀਗੀ ਵੀ ਅੱਜ ਰੋਟੀ ਖਾਧੀ? ਅੱਗੇ ਭੁੱਖੀ ਰਹਿੰਦੀ ਸੀਗੀ ਵੀਡੀਓ ਬਣਾਉਣ ਦੇ ਵਿੱਚ। ਤੁਸੀਂ ਤਾਂ ਦਾਲਾਂ ਸਬਜ਼ੀਆਂ ਵੀ ਬਾਅਦ ਚ ਬਣਾਉਂਦੇ ਆ, ਪਹਿਲਾਂ ਬਲੌਗ ਤੁਹਾਡੇ ਲਈ ਜ਼ਰੂਰੀ ਹੁੰਦਾ। ਅੱਜ ਕਿੱਦਾਂ? ਜ਼ਰੂਰ ਕੋਈ ਖਟਾ ਪਟੀ ਹੋਈ ਲੱਗਦੀ ਆ। ਹਾਂ, ਬਹਾਨਾ ਨਾ ਕਰੋ ਬੇ ਭਰਾਵਾ। ਐਨਾ ਸਾਗ ਕੀ ਗੱਲ, ਲੰਗਰ ਲਾਣਾ ਆ? ਚੱਕ ਲਿਆ ਤਿੰਨ ਗੁੱਛੀਆਂ। ਇਹ ਤੇਰੀ ਜਾਸਮੀਨ ਦੇ ਪੁੜਪੜੀਆਂ ਨੂੰ ਵੀ ਨਹੀਂ ਲੱਗਣਾ ਇੰਨਾ ਕੁ ਸਾਗ। ਉਹ ਤਾਂ ਆਪ ਕਹਿੰਦੀ ਅਸੀਂ ਅਸੀਂ ਉਹ ਕਰਦੇ ਆ, ਅੱਧੀ ਗੱਲ ਤਾਂ ਉਹ ਖਾਏ ਜਾਂਦੀ ਆ। ਜਦ ਦੂਜਾ ਬੰਦਾ ਐਕਸਪਲੇਨ ਕਰ ਦਿੰਦਾ ਫਿਰ ਪਤਾ ਕੀ ਕਹਿੰਦੀ ਆ? ਹਾਂ, ਮੈਂ ਐਂ ਕਹਿਣਾ ਚਾਹੁੰਦੀ ਆ, ਮੈਂ ਐਂ ਕਹਿਣਾ ਚਾਹੁੰਦੀ ਆ। ਜਦ ਦੂਜਾ ਬੰਦਾ ਇਹਦੀ ਗੱਲ, ਕਿਉਂਕਿ ਅੱਧੀ ਤਾਂ ਖਾਏ ਜਾਂਦੀ ਆ ਗੱਲ ਇਹ, ਐਦਾਂ ਨਹੀਂ ਐਦਾਂ, ਐਦਾਂ ਨਹੀਂ ਐਦਾਂ। ਉਹ ਗੱਲ ਪੂਰੀ ਕਰਿਆ ਕਰੋ, ਰੋਟੀ ਖਾ ਲਿਆ ਕਰੋ। ਉਹੀ ਤੁਸੀਂ ਜਿਹੜੀਆਂ ਗੱਲਾਂ ਖਾਂਦੇ ਰਹਿੰਦੇ ਆ।
ਜਨਮ ਲਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਗੁਜਰੀ ਜੀ ਦੇ, ਹਨਾ, ਕੁੱਖ ਤੋਂ ਜਨਮ ਲਿੱਤਾ ਤੇ ਹੁਣ
ਹੂੰ।
ਲਾਤਾ ਪੋਸਟਰ, ਫੇਰ ਪਹੁੰਚ ਗਏ ਹਸਪਤਾਲ। ਅੱਜ ਗਏ ਹਸਪਤਾਲ, ਠੀਕ ਆ। ਉੱਠ ਖੜੀਆਂ ਦਰਦਾਂ, ਡਿਲੀਵਰੀ ਆ ਗਿਆ ਟਾਈਮ ਨਾ। ਇੱਧਰ ਹਜੇ ਕੁਝ ਵੀ ਨਹੀਂ ਹੈਗਾ। ਥੰਬਨਲ ਤਾਂ ਦੇਖੋ ਹਸਪਤਾਲ ਦਾ ਕਿੱਡਾ ਲਾਇਆ, ਆਪ ਜਾਸਮੀਨ ਇੰਨੀ ਕੁ ਲੰਮੀ ਪਾਈ ਓ ਵਾ, ਉਹ ਵੀ ਲੰਮੇ ਪਏ ਦੀ ਹੋਈ ਫੋਟੋ ਲਾਈ ਆ ਥੰਬਨਲ ਦੇ ਉੱਤੇ। ਫਿਰ ਸਾਨੂੰ ਕਹਿੰਦੇ ਅਸੀਂ ਇੱਧਰ ਕੀ ਦਿਖਾਉਂਦੇ ਆ ਵੀ ਜਿਹੜਾ ਸਾਨੂੰ ਕਹਿ ਦਿੰਦੇ ਆ ਗਲਤ ਕਰਦੇ ਆ ਤੁਸੀਂ। ਇੱਧਰ ਅਸੀਂ ਕੀ ਆਹ ਦੱਸ, ਲੰਮੇ ਪਏ ਵਾਲੀ ਫੋਟੋ ਥੰਬਨਲ ਦੇ ਉੱਤੇ ਲਾਣੀ ਬਹੁਤ ਵਧੀਆ ਗੱਲ ਆ? ਦੱਸੋ ਪਹਿਲਾਂ ਤੁਸੀਂ, ਜਿਹੜਾ ਆਪਣਾ ਬਾਰ-ਬਾਰ ਪੇਟ ਦਿਖਾਉਂਦੇ ਰਹਿੰਦੇ, ਚੰਗੀ ਗੱਲ? ਹੁਣ ਗਈ ਤਾਂ ਤੂੰ ਉੱਥੇ ਆਪਣਾ ਜਿੱਦਾਂ ਰੂਟੀਨ ਚੈੱਕ ਵਾਸਤੇ ਆ, ਠੀਕ ਆ, ਬਲੱਡ ਚੈੱਕ ਕੀਤਾ ਵਗੈਰਾ, ਠੀਕ ਆ। ਤੂੰ ਹੁਣ ਉੱਥੇ ਪੈ ਗਈ ਆ ਬੈੱਡ ਦੇ ਉੱਤੇ ਜਾ ਕੇ, ਚਲੋ ਉਹ ਵੀ ਕੋਈ ਗੱਲ ਨਹੀਂ ਜੇ ਲੰਮੀ ਪੈ ਗਈ ਆ। ਉਹ ਲੰਮੀ ਪਈ ਦੀ ਵੀਡੀਓ ਬਣਾਉਣੀ ਜ਼ਰੂਰੀ ਸੀ ਤੁਹਾਡੇ ਲਈ ਕਿ ਬਲੌਗ ਅੱਧਾ ਰਹਿ ਗਿਆ ਸੀ ਤੁਹਾਡਾ ਤਾਂ ਪੂਰਾ ਕੀਤਾ? ਉਹਦੇ ਵਿੱਚ ਵੀ ਕਿੰਨਾ ਗਿਆਨ ਘੋਟਿਆ ਬੇਅੰਤ ਦਾ। ਬਾਕੀ ਕਿਤੇ ਅੱਧੀ ਤੁਰੇ ਫਿਰਦੇ ਆ, ਬਾਕੀਆਂ ਨੂੰ ਪਤਾ ਹੀ ਨਹੀਂ ਹੈਗਾ ਇਹਨਾਂ ਗੱਲਾਂ ਦਾ ਜਿਹੜੀਆਂ ਤੁਸੀਂ ਦੱਸਦੇ ਰਹਿੰਦੇ ਆ। ਐਦਾਂ ਮੰਗੋ, ਰੱਬ ਕੋਲ ਮੰਗੋ, ਤੁਹਾਡੇ ਅੰਦਰ ਵੀ ਰੱਬ ਆ, ਸਾਰਿਆਂ ਦੇ ਅੰਦਰ ਰੱਬ ਆ, ਸਾਰਿਆਂ ਨੂੰ ਪਤਾ ਆ ਇਹ।
ਪਰ ਤੁਹਾਡਾ ਗਿਆਨ ਵੰਡਣਾ ਜ਼ਰੂਰੀ ਹੁੰਦਾ ਹੈ ਇਹ। ਫੇਰ ਕਹਿੰਦੇ ਆ ਸਾਨੂੰ ਐਦਾਂ ਟਰੋਲ ਕਰਦੇ ਆ। ਹੁਣ ਆਹ ਦੇਖ ਕਿੱਦਾਂ ਸਾਰਾ ਕੈਮਰਾ ਤੇਰੇ ਉੱਤੇ ਹੀ ਵੱਜਿਆ, ਲੰਮੀ ਪਈ ਦੇ ਉੱਤੇ। ਤੇਰੇ ਘਰ ਆ ਪਹਿਲਾਂ ਹੀ ਘਰ ਵਾਲਾ ਦੇਖਿਆ ਜਿਹੜਾ ਆਪਣੀ ਜਨਾਨੀ ਦੇ ਪਈ ਲੰਮੀ ਪਈ ਦੀਆਂ ਵੀ ਵੀਡੀਓ ਬਣਾ ਬਣਾ ਇੰਟਰਨੈਟ ਤੇ ਚਾੜੀ ਜਾਂਦਾ ਆਪ ਖੁਦ। ਇਹ ਗੱਲਾਂ ਕਰਕੇ ਜ਼ਿਆਦਾ ਤੁਸੀਂ ਟਰੋਲ ਹੁੰਦੇ। ਫੇਰ ਕਹਿੰਦੇ ਅਸੀਂ ਇੱਧਰ ਕੀ ਕਰਦੇ ਆ, ਸਮਝ ਨਹੀਂ ਕੁਝ ਲੱਗਦੀ ਹੈਗੀ। ਪਹਿਲਾਂ ਕਹਿੰਦੇ ਸਭ ਕੁਝ ਦਿਖਾਓ, ਫਿਰ ਜੇ ਅਸੀਂ ਦਿਖਾਉਂਦੇ ਆ ਫਿਰ ਸਾਨੂੰ ਉਹ ਕਰਦੇ ਆ, ਮਾੜਾ ਮੰਨਦੇ ਆ। ਆਹ ਚੀਜ਼ਾਂ ਨਹੀਂ ਕੋਈ ਕਹਿੰਦਾ ਦਿਖਾਲਣੇ ਨੂੰ। ਜਿਹੜੀ ਪ੍ਰੈਗਨੈਂਟ ਜਨਾਨੀ ਹੁੰਦੀ ਆ, ਪ੍ਰੈਗਨੈਂਟ ਹਰ ਕੋਈ ਹੁੰਦਾ ਆ, ਠੀਕ ਆ। ਇਹ ਤਾਂ ਪਰਮਾਤਮਾ ਨੇ ਦਿੱਤੀ ਹੋਈ ਦਾਤ ਆ, ਪਰਮਾਤਮਾ ਹਰ ਇੱਕ ਨੂੰ ਇਹ ਖੁਸ਼ੀ ਦਵੇ। ਅਸੀਂ ਤਾਂ ਇਹੀ ਕਹਿੰਦੇ ਆ ਹੱਥ ਜੋੜ ਕੇ ਵੀ ਪਰਮਾਤਮਾ ਇਹ ਦਾਤ ਸਭ ਨੂੰ ਦਵੇ, ਪਰ ਥੋੜ੍ਹੀ ਬਹੁਤੀ ਸ਼ਰਮ ਲਿਹਾਜ਼ ਵੀ ਹੁੰਦੀ ਆ। ਤੁਸੀਂ ਜੇ ਘਰ ਦੇ ਵਿੱਚ ਵੀ ਰਹਿੰਦੇ, ਸਹੀ ਢੰਗ ਨਾਲ ਰਹੋ ਆਪਣਾ। ਜਿੱਦਾਂ ਢਿੱਡ ਵੀ ਲੁਕਾਉਂਦੀ ਫਿਰਦੀ ਰਹਿੰਦੀ ਆਪਣੇ ਘਰ ਦੇ ਵਿੱਚ ਸਾਰੇ ਜੀਆਂ ਤੋਂ ਸੰਗ ਦੀ, ਤੇ ਤੁਸੀਂ ਹੁਣ ਲੰਮੇ ਪਏ ਦੀਆਂ ਵੀਡੀਓ ਪਾ ਪਾ ਸਾਰਿਆਂ ਨੂੰ ਲੱਗੇ ਹੋ ਦਿਖਾਲਣ। ਕਮਾਲ ਦੀ ਗੱਲ। ਚਲੋ ਜੀ ਠੀਕ ਆ, ਅੱਜ ਤੱਕ ਲਈ ਇੰਨਾ ਹੀ, ਧੰਨਵਾਦ।